ਆਖਿਰ ਕਿਉਂ ਸ਼ਹੀਦ SP ਬਲਜੀਤ ਸਿੰਘ ਜੀ ਦੀ ਬਰਸੀ ਤੇ ਕੋਈ ਵੀ ਪੰਜਾਬ ਪੁਲਿਸ ਦਾ ਉੱਚ ਅਧਿਕਾਰੀ ਸ਼ਰਧਾਂਜਲੀ ਦੇਣ ਨੂੰ ਨਹੀਂ ਪਹੁੰਚਿਆ, ਕੀ ਕਾਰਨ ਹੈ? ਉਸ ਦੇ ਉਲਟ ਮਾਨ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਸ਼ਹੀਦਾਂ ਨੂੰ ਬਣਦਾ ਸਨਮਾਨ ਮਾਨ ਦਿੰਨੇ ਹਾਂ, ਪਰ ਕਪੂਰਥਲਾ ਦੇ ਵਿੱਚ ਪੰਜਾਬ ਪੁਲਿਸ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਸ਼ਹੀਦ ਨੂੰ ਸ਼ਰਧਾਂਜਲੀ ਦੇਣ। ਉੱਥੇ ਹੀ ਗੌਰ ਕਰਨ ਵਾਲੀ ਗੱਲ ਹੈ ਕਿ ਸ਼ਹੀਦ ਦੇ ਪਰਿਵਾਰ 'ਚੋਂ ਸ਼ਹੀਦ ਬਲਜੀਤ ਸਿੰਘ ਜੀ ਦੇ ਬੇਟਾ ਜੀ ਕਪੂਰਥਲਾ ਵਿੱਚ ਬਤੌਰ ਸਬ ਡਿਵੀਜ਼ਨ DSP ਰਹਿ ਚੁੱਕੇ ਹਨ, ਜੋ ਇਸ ਸਮੇਂ ਅੰਮ੍ਰਿਤਸਰ ਵਿੱਚ ਆਪਣੀਆਂ ਸੇਵਾਵਾਂ ਪੰਜਾਬ ਪੁਲਿਸ ਵਿੱਚ ਬਤੌਰ ACP ਨਿਭਾ ਰਹੇ ਹਨ। ਉੱਥੇ ਹੀ ਸਰਕਾਰ ਲੋਕਾਂ ਦੀ ਅਪੀਲ ਹੈ ਕਿ ਸ਼ਹੀਦ ਦੇ ਪਰਿਵਾਰ ਨੂੰ ਬਣਦਾ ਮਾਣ ਸਨਮਾਨ ਜ਼ਰੂਰ ਦੇਣਾ ਚਾਹੀਦਾ ਹੈ। ਪੰਜਾਬ ਦੇ ਨਿਵਾਸੀਆਂ ਦਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।
ਕਿਹੋ ਜਿਹਾ ਮਸਲਾ ਸੀ?
ਜੀ, ਮਿਤੀ 27 ਜੁਲਾਈ 2015 ਨੂੰ ਅੱਤਵਾਦੀ ਹਮਲਾ ਜੋ ਕਿ ਦੀਨਾਨਗਰ ਥਾਣੇ ਪੁਲਿਸ ਸਟੇਸ਼ਨ ਵਿੱਚ ਹੋਇਆ ਸੀ, ਉਹਨਾਂ ਦੀ ਅੱਜ ਮੇਰੇ ਪਿਤਾ ਜੀ ਦੀ 9ਵੀਂ ਬਰਸੀ ਹੈ। ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਇੱਥੇ ਸਾਰਿਆਂ ਨੇ ਸ਼ਰਧਾਂਜਲੀ ਦੇ ਫੁੱਲ ਅਦਾ ਕੀਤੇ ਹਨ। ਮੈਂ ਆਪਣੇ ਅੱਜ ਪਿਤਾ ਜੀ ਦੀ ਬਰਸੀ ਦੇ ਮੌਕੇ ਮੈਂ ਸਾਰੇ ਮੋਹਤਬਰਾਂ ਦਾ, ਆਪਣੇ ਰਿਸ਼ਤੇਦਾਰਾਂ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ।
ਸਰ, ਚਾਹੇ ਆਰਮੀ, ਚਾਹੇ BSF, ਚਾਹੇ ਪੰਜਾਬ ਪੁਲਿਸ, ਤੇ ਕੀ ਕਾਰਨ ਹੈ ਕਿ ਪੰਜਾਬੀ ਹਮੇਸ਼ਾ ਬਲੀਦਾਨ ਦੇਣ ਵਾਸਤੇ ਆਪਣੇ ਦੇਸ਼ ਵਾਸਤੇ ਅੱਗੇ ਹੈ?
ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਬਹੁਤਿਆਂ ਨੇ, ਪੰਜਾਬ ਨੇ ਅੱਤਵਾਦ ਦੇ ਸਮੇਂ ਦੌਰਾਨ 1984 ਦੇ ਵਿੱਚ ਵੀ ਪੰਜਾਬੀ ਸਭ ਤੋਂ ਅੱਗੇ ਸੀ ਤੇ ਹੁਣ ਵੀ ਪੰਜਾਬੀ ਅੱਗੇ ਨੇ ਸਰ।
ਯੂਥ ਨੂੰ ਤੁਸੀਂ ਆਪਣਾ ਕੀ ਮੈਸੇਜ?
ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਮਾੜਾ ਰਸਤਾ ਨਾ ਅਪਣਾਓ, ਚੰਗੇ ਰਸਤੇ ਅਪਣਾਓ ਤਾਂ ਕਿ ਤੁਹਾਡਾ ਨਾਮ ਬਣ ਸਕੇ।
ਕੀ ਕਹਿਣਾ ਚਾਹੋਗੇ, ਕਿਹੋ ਜਿਹਾ ਮਾਣ ਮਹਿਸੂਸ ਕਰਦੇ ਹੋ?
ਸਾਨੂੰ ਉਹਨਾਂ ਤੇ ਪੂਰਾ ਮਾਣ ਆ।
ਕੋਈ ਗੱਲ ਨਹੀਂ ਮਾਤਾ ਜੀ, ਤੁਹਾਡੇ ਨਾਲ ਪੂਰਾ ਦੇਸ਼ ਖੜਾ ਆ, ਹੌਸਲਾ ਰੱਖੋ, ਕੋਈ ਗੱਲ ਨਹੀਂ। ਤੁਸੀਂ ਲੋਕਾਂ ਲਈ ਆਈਡਲ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਤਲਬ ਆਪਣੇ ਜਿਹੜੀਆਂ ਮਾਵਾਂ ਭੈਣਾਂ ਜਾਂ ਘਰੇ ਮਤਲਬ ਜਿਹੜੇ ਸ਼ਹੀਦ ਜਵਾਨ ਜਾਂ ਜਿਹੜੇ ਜਵਾਨ ਡਿਊਟੀ ਕਰਦੇ, ਉਹਨਾਂ ਨੂੰ ਤੁਸੀਂ ਹੌਸਲਾ ਦਿਓ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਨੂੰ ਹੌਸਲਾ ਦਿੰਦੇ ਆ ਅਸੀਂ। ਇਹ ਆ ਵੀ ਉਹਨਾਂ ਨੂੰ ਬੇਨਤੀ ਆ ਵੀ ਇਸ ਦੇਸ਼ ਦੀ ਰੱਖਿਆ ਕਰਨ, ਜਿੱਦਾਂ SP ਸਾਹਿਬ ਨੇ ਕੀਤੀ ਆ ਉਦਾਂ ਹੀ ਇਹ ਆ ਕਰਨ ਸਾਰੇ, ਜੋ ਪੰਜਾਬ ਪੁਲਿਸ ਦੇ ਫੌਜ 'ਚ ਨੇ ਜੋ ਵੀ ਬੱਚੇ ਹੈਗੇ ਆ, ਹੈਂ, ਦੇਸ਼ ਦੀ ਰੱਖਿਆ ਕਰਨ, ਇਸੇ ਤਰ੍ਹਾਂ ਹੀ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਆਪਣੇ ਦੇਸ਼ ਦੀ ਰੱਖਿਆ ਕਰਨੀ ਚਾਹੀਦੀ।
ਇੱਕ ਸਾਲ ਦਰ ਸਾਲ ਬਰਸੀ ਮਨਾਈ ਜਾਂਦੀ ਹੈ, ਤੁਹਾਨੂੰ ਕਿੰਨਾ ਕੁ ਫਖਰ ਮਹਿਸੂਸ ਹੁੰਦਾ ਹੈ?
ਹਾਂਜੀ, ਉਹਨਾਂ ਨੂੰ ਸਾਨੂੰ ਬਹੁਤ ਮਾਣ ਹੈ ਉਹਨਾਂ ਤੇ, ਬਹੁਤ ਮਾਣ ਹੈ। ਸਾਰੇ ਸਾਨੂੰ ਸਹਿਯੋਗ ਦਿੰਦੇ ਆ, ਸਾਰੇ ਹੀ ਮੋਹਰੇ ਹੋ ਕੇ ਸੇਵਾ ਕਰਦੇ, ਕੰਮ ਕਰਦੇ ਆ। ਇਸ ਦਿਨ ਪਾਠ ਵੀ ਕੀਤਾ ਜਾਂਦਾ ਵਾ, ਸੰਗਤ ਆਉਂਦੀ ਗੁਰਦੁਆਰੇ, ਸ਼ਰਧਾਂਜਲੀ ਦਿੱਤੀ ਜਾਂਦੀ ਪਹਿਲਾਂ ਇੱਥੇ ਚੌਂਕ।
ਸ਼ਹੀਦ ਭਾਈ ਬਲਜੀਤ ਸਿੰਘ ਦੇ ਪੁੱਤਰ ਤੁਹਾਡੇ ਪੁੱਤਰ ਬਣ ਕੇ ਤੁਸੀਂ ਉਹਨਾਂ ਨੂੰ ਕਿੰਨਾ ਕੁ ਗਾਈਡ ਕਰਦੇ ਹੋ?
ਹਾਂਜੀ, ਉਹਨਾਂ ਨੂੰ ਗਾਈਡ ਕਰਦੇ ਹਾਂ ਵੀ ਇਮਾਨਦਾਰੀ ਦੇ ਨਾਲ ਤੁਸੀਂ ਆਪਣੀ ਡਿਊਟੀ ਕਰਨੀ ਆ, ਇਮਾਨਦਾਰੀ ਦੇ ਨਾਲ ਰਹਿਣਾ ਵਾ, ਆਪਣੇ ਪੂਰੇ ਧਿਆਨ ਦੇ ਨਾਲ ਆਪਣੇ ਪਾਪਾ ਦੇ ਲੀਹਾਂ ਤੇ ਚੱਲਣਾ ਵਾ।
ਜਿਹੜਾ ਜੁਲਾਈ ਦਾ ਮਹੀਨਾ ਹੁੰਦਾ ਵਾ,
ਹਾਂਜੀ।
ਤੁਹਾਡੇ ਬਹੁਤ ਕਲੋਜ਼ ਰਹੇ ਆ ਭਾਈ ਬਲਜੀਤ ਸਿੰਘ ਜੀ ਔਰ ਨੇਚਰ ਬਾਰੇ ਤੁਹਾਡੇ ਨਾਲੋਂ ਜ਼ਿਆਦਾ ਸ਼ਾਇਦ ਕੋਈ ਨਹੀਂ ਜਾਣਦਾ, ਤੁਸੀਂ ਕੀ ਕਹਿਣਾ ਚਾਹੋਗੇ?
ਇੱਦਾਂ ਜੀ ਮੇਰੇ ਜਿੱਦਾਂ ਬਲਜੀਤ ਸਿੰਘ ਜੀ ਮੰਨ ਲਓ ਕਿ ਮੇਰੇ ਨਾਲ ਦੋਸਤਾਂ ਵਾਂਗ ਹੀ ਵਰਤਦੇ ਸੀ, ਪਰ ਚਲੋ ਹੈ ਸਾਡਾ ਭਾਂਜਾ ਸੀ ਹੈ, ਪਰ ਦੋਸਤਾਂ ਵਾਂਗ ਹੀ ਫਰੈਂਡਸ਼ਿਪ ਸੀ ਸਾਡੀ। ਤੇ ਉਹਨਾਂ ਨੇ ਬਹੁਤ ਦਲੇਰਾਨਾ ਢੰਗ ਦੇ ਨਾਲ ਉੱਥੇ ਜਾ ਕੇ 4 ਤੋਂ 5 ਘੰਟੇ ਲੋਹਾ ਲਿਆ ਅੱਤਵਾਦੀਆਂ ਦੇ ਨਾਲ। ਤੇ ਉਹਨਾਂ ਦਾ ਮੇਰੀ ਉਸ ਟਾਈਮ ਦੌਰਾਨ ਨਾ ਗੱਲ ਵੀ ਹੋਈ ਉਸੇ ਟਾਈਮ ਹੀ, ਜਿਸ ਟਾਈਮ ਇਹਨਾਂ ਦਾ ਮੁਕਾਬਲਾ ਚੱਲ ਰਿਹਾ ਸੀ। ਔਰ ਜਦੋਂ ਫੋਨ ਤੇ ਗੱਲ ਹੋਈ ਤੇ ਮੈਨੂੰ ਉਹਨੇ ਕਿਹਾ ਵੀ ਮੈਂ ਇਹਨਾਂ ਨੂੰ ਖਤਮ ਕਰਕੇ ਛੱਡਾਂਗਾ। ਪਰ ਜਦੋਂ ਦੋ ਟੈਰਰਿਸਟ ਖਤਮ ਕਰ ਦਿੱਤੇ, ਉਸ ਤੋਂ ਬਾਅਦ ਕਿਤੇ ਅਚਾਨਕ ਹੀ ਇਹਨਾਂ ਦੇ ਮਤਲਬ ਕਿ ਗੋਲੀ ਲੱਗੀ ਆ ਤੇ ਸ਼ਹੀਦ ਹੋ ਗਏ ਹੈਂ। ਤੇ ਮੈਨੂੰ ਪਤਾ ਲੱਗਿਆ ਤੇ ਅਸੀਂ ਉਸੇ ਟਾਈਮ ਹੀ ਉੱਥੇ ਪਹੁੰਚੇ।
ਸਰ, ਤੁਹਾਨੂੰ ਕਿੰਨਾ ਕੁ ਫਖਰ ਮਹਿਸੂਸ ਹੁੰਦਾ ਕਿ ਤੁਸੀਂ ਇਹੋ ਜਿਹੇ ਪਰਿਵਾਰ ਦੇ ਨਾਲ ਜੁੜੇ ਹੋ?
ਦੇਖੋ ਜੀ, ਸਾਨੂੰ ਤੇ ਫਖਰ ਮਹਿਸੂਸ ਹੁੰਦਾ ਬਹੁਤ ਜ਼ਿਆਦਾ, ਔਰ ਅਸੀਂ ਉਸੇ ਚੀਜ਼ ਨੂੰ ਲੈ ਕੇ ਉਹਨਾਂ ਦਾ ਜਿਹੜਾ ਚਿੰਨ੍ਹ ਇੱਥੇ ਸਥਾਪਿਤ ਕਰਵਾਇਆ ਤਾਂ ਕਿ ਅੱਜ ਤੱਕ ਹੁਣ ਵੀ ਦੇਖੋ, ਅੱਜ ਵੀ ਬਰਸੀ ਆ, ਗਾਂਹ ਵੀ ਸਦੀਆਂ ਤੱਕ ਮੇਲੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਚੀਜ਼ ਨੂੰ ਦੇਖਣੀ ਆ।
ਤੁਹਾਡੀਆਂ ਦਾ ਸੱਦ ਦਾ ਜੀ ਭਾਈ ਬਲਜੀਤ ਸਿੰਘ ਸ਼ਹੀਦ ਬਣੇ ਸੀ, ਉਹਨਾਂ ਦਾ ਬੁੱਤ ਲੱਗਾ, ਪਰ ਕੁਝ ਸ਼ਹੀਦ ਦੇ ਜਿਨ੍ਹਾਂ ਨੂੰ ਉਹਨਾਂ ਦਾ ਬਣਦਾ ਸਨਮਾਨ ਨਹੀਂ ਮਿਲਦਾ, ਕੀ ਕਹਿਣਾ ਚਾਹੁੰਦੇ?
ਸਾਨੂੰ ਹਾਂ ਹਾਂ, ਕਈਆਂ ਨੂੰ ਨਹੀਂ ਸਰਕਾਰ ਨੂੰ, ਪਰ ਅਸੀਂ ਇਹ ਆ ਵੀ ਜੇ ਅਸੀਂ ਇਹਨਾਂ ਦੇ ਬਾਰੇ ਸਰਕਾਰ ਅੱਗੇ ਹਾਂ ਮਤਾ ਰੱਖਿਆ ਤੇ ਸਾਡੇ ਰਾਣਾ ਗੁਰਜੀਤ ਸਿੰਘ ਨੇ ਵੀ ਸਾਡੇ ਨਾਲ ਸਹਿਮਤੀ ਜਤਾਈ ਤੇ ਉਹਨਾਂ ਨੇ ਸਾਨੂੰ ਸੈਂਕਸ਼ਨ ਲੈ ਕੇ ਦਿੱਤੀ ਇਸ ਚੌਂਕ ਦੀ, ਤੇ ਅਸੀਂ ਉਹ ਮਤਲਬ ਇੱਥੇ ਤੱਕ ਪਹੁੰਚ ਸਕੇ ਤਾਂ ਕਿ ਹਰ ਸਾਲ ਮੇਲਾ ਲੱਗ ਸਕੇ।
ਪ੍ਰਸ਼ਾਸਨ ਦਾ। ਠੀਕ ਹੈ ਜੀ।
ਕੋਈ ਅਵਾਰਡ ਸ਼ਹੀਦ ਬਲਜੀਤ ਸਿੰਘ ਜੀ ਦੇ ਨਾਂ ਤੇ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਪੜ੍ਹ ਲਿਖ ਕੇ ਹੀ ਉਹ ਐਸਪੀ ਬਣੇ। ਜੇ ਉਹ ਪੜ੍ਹਾਈ ਨਾ ਕਰ ਪਾਉਂਦੇ ਤਾਂ ਸ਼ਾਇਦ ਉਹ ਐਸਪੀ ਦੀ ਪੋਸਟ ਤੇ ਨਾ ਪਹੁੰਚ ਸਕਦੇ। ਅੱਜ ਵੀ ਪੜ੍ਹਾਈ ਦੇ ਮੁੱਦੇ ਤੇ ਸਮਾਜ ਦੇ ਇੱਕ ਸੈਕਸ਼ਨ ਵਿੱਚ ਬਹੁਤ ਪਛੜਾਪਨ ਹੈ, ਐਜੂਕੇਸ਼ਨ 'ਚ ਬੈਕਵਰਡਨੈਸ ਹੈ। ਐਜੂਕੇਸ਼ਨ ਤੋਂ ਬਿਨਾਂ।